ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਮੇਰਾ ਜੱਟਾ ਹੈ ਜੀ। ਕਹਿਣਾ ਇਹ ਚਾਹੁੰਦਾ ਕਿ ਮੈਂ ਸਰਕਾਰ ਦਾ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਧੰਨਵਾਦ ਕਰਨਾ ਚਾਹਾਂਗਾ ਕਿ ਜਿਵੇਂ ਕਿ ਅਗਸਤ ਮਹੀਨੇ ਵਿੱਚ ਜਿਹੜੇ ਫਲੱਡ ਆਏ ਸੀ, ਜਿਹਦੇ ਕਾਰਨ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀ। ਲਾਗੇ ਲਾਗਲੇ ਪਿੰਡਾਂ ਦੇ ਵਿੱਚ ਜਿਹੜਾ ਬੜਾ ਮਾਲੀ ਤੇ ਜਾਨੀ ਨੁਕਸਾਨ ਜਿਹੜਾ ਹੋਇਆ ਸੀਗਾ। ਹੜ੍ਹ ਆਉਣ ਦੇ ਕਾਰਨ ਦਰਿਆ ਦੇ ਜਿਹੜਾ ਸਾਡੇ ਵਾਲਾ ਕੱਸੋ ਵਾਲਾ ਇਲਾਕਾ ਹੈ, ਪੁਲ ਦੇ ਦੋਨੋਂ ਸਾਈਡ ਤੇ ਜਿਹੜੀ ਰੇਤ ਆ, ਮਲਬਾ, ਉਹ ਕਾਫੀ ਇਕੱਠਾ ਹੋ ਚੁੱਕਿਆ ਸੀ, ਜਿਹੜਾ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋਨੋਂ ਸਾਈਡਾਂ ਤੇ ਜਿਹੜਾ ਵਾ ਪੁਲ ਨੂੰ ਜਿਹੜਾ ਉਹਨੇ ਬਲੌਕ ਕੀਤਾ ਹੋਇਆ। ਤੇ ਮੈਂ ਸਰਕਾਰ ਦਾ ਧੰਨਵਾਦ ਕਰਦਾ, ਜਿਹੜਾ ਸਮੇਂ ਸਿਰ ਰਹਿੰਦੇ ਇਹਨਾਂ ਨੇ ਡੀਸਿਲਟਿੰਗ ਦਾ ਜਿਹੜਾ ਪ੍ਰੋਗਰਾਮ ਬਣਾ ਕੇ, ਜਿਹੜਾ ਇਹਦੇ ਅਲੱਗ-ਅਲੱਗ ਜਗ੍ਹਾ ਤੇ ਠੇਕੇ ਚਲਾ ਕੇ ਤੇ ਡੀਸਿਲਟਿੰਗ ਦਾ ਜਿਹੜਾ ਕੰਮ ਹੈ ਸ਼ੁਰੂ ਕਰਵਾਇਆ ਆ। ਮੈਂ ਸਰਕਾਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ ਜੀ।
ਲੱਗਦਾ ਪਹਿਲਾਂ ਜਿਸ ਤਰ੍ਹਾਂ ਖੇਤ ਉਸ ਦੀ ਰੇਤ ਚੱਲਿਆ, ਹੁਣ ਇਹ ਚੱਲ ਰਿਹਾ, ਰੋਜ਼ਗਾਰ ਵੀ ਮਿਲ ਰਿਹਾ, ਕਾਫੀ ਫਾਇਦਾ ਵੀ ਹੋ ਰਿਹਾ।
ਹਾਂਜੀ, ਖੇਤ ਰੇਤ ਦੇ ਵਿੱਚ ਵੀ ਕਿਸਾਨਾਂ ਨੇ ਜਿਨ੍ਹਾਂ ਦੇ ਨੁਕਸਾਨ ਹੋਏ ਸੀ, ਕੁਛ ਨਾ ਕੁਛ ਉਹਨਾਂ ਦੇ ਜਿਹੜੇ ਮੁਸ਼ਕਲਾਂ ਸੀ ਵਧੀਆਂ ਸੀਗੀਆਂ, ਰੇਤ ਵੇਚਣ ਨਾਲ ਉਹਨਾਂ ਦੇ ਕੁਛ ਨਾ ਕੁਛ ਮਸਲੇ ਜਿਹੜੇ ਆਸਾਨ ਹੋਏ ਨੇ ਤੇ ਇਹਦੇ ਨਾਲ ਵੀ ਜਿਹੜੇ ਇਲਾਕੇ ਨੂੰ, ਗੱਡੀਆਂ ਵਾਲਿਆਂ ਨੂੰ, ਮਸ਼ੀਨਾਂ ਵਾਲਿਆਂ ਨੂੰ ਰੋਜ਼ਗਾਰ ਮਿਲਿਆ ਤੇ ਕੰਮ ਜਿਹੜਾ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਹੈ ਜੀ।
ਕਿਤੇ ਕਾਫੀ ਨੁਕਸਾਨ ਸੀਗਾ ਤੇ ਉਸ ਤੋਂ ਬਾਅਦ ਜੇ ਇਸ ਤਰੀਕੇ ਨਾਲ ਰੋਜ਼ਗਾਰ ਮਿਲ ਰਿਹਾ ਹੋਣਾ, ਕਾਫੀ ਜਿਹੜੇ ਵਿਹਲੜ ਲੋਕ ਸੀਗੇ ਉਹਨਾਂ ਨੂੰ ਫਾਇਦਾ ਹੋ ਗਿਆ ਨਾ?
ਬਹੁਤ ਜੀ, ਇੱਥੇ ਘੱਟ ਤੋਂ ਘੱਟ ਮੇਰੇ ਹਿਸਾਬ ਦੇ ਨਾਲ ਅੰਮ੍ਰਿਤਸਰ ਏਰੀਆ ਦੇ ਕਾਫੀ ਪਿੰਡਾਂ ਦੇ ਵਿੱਚੋਂ ਗੱਡੀਆਂ ਜਿਹੜੀਆਂ ਰੋਜ਼ਗਾਰ ਵਾਸਤੇ ਆਉਂਦੀਆਂ ਨੇ, ਮਸ਼ੀਨਾਂ ਚੱਲ ਰਹੀਆਂ ਨੇ। ਕਿਸਾਨਾਂ ਨੂੰ ਇਹਦੇ ਵਿੱਚ, ਜਿਨ੍ਹਾਂ ਦੀਆਂ ਪੈਲੀਆਂ ਦਰਿਆ ਦੇ ਵਿੱਚ, ਉਹਨਾਂ ਨੂੰ ਉਹਦੇ ਵਿੱਚ ਜਿਹੜਾ ਉਹ ਰਾਹਤ ਜਿਹੜੀ ਉਹਨਾਂ ਨੂੰ ਜਿਹੜਾ ਮਿਲਦੀ ਜਾਂਦੀ ਹੈ। ਬੱਚੇ ਜਿਹੜੇ ਉਹਨਾਂ ਦੇ ਸਕੂਲਾਂ ਜਿਹੜੇ ਜਾਂਦੇ ਨੇ, ਖਰਚੇ ਘਰ ਦੇ ਜਿਹੜੇ ਉਹ ਚੱਲਣੇ ਸ਼ੁਰੂ ਹੋ ਗਏ ਨੇ।
ਪਠਾਨਕੋਟ ਤੋਂ ਕਾਫੀ ਮਹਿੰਗੀ ਮਿਲਦੀ ਸੀ, ਦੂਰੋਂ ਲਿਆਉਣ ਦਾ ਕਾਫੀ ਖਰਚਾ ਪੈ ਜਾਂਦਾ ਸੀ, ਨੇੜੇ ਤੋਂ ਲਾਗੇ ਜਾ ਕੇ ਸਸਤੀ ਮਿਲ ਜਾਂਦੀ। ਲੱਗਦਾ ਜਿਹੜੇ ਘਰ ਬਣਾਉਣ ਵਾਲੇ ਉਹਨਾਂ ਨੂੰ ਵੀ ਫਾਇਦਾ।
ਇਹਦੇ ਵਿੱਚ ਜੀ ਘਰ ਬਣਾਉਣ ਵਾਲਿਆਂ ਨੂੰ ਤੇ ਬਹੁਤ ਫਾਇਦਾ ਹੋ ਰਿਹਾ ਜੀ। ਜਿਹੜੇ ਜਿਨ੍ਹਾਂ ਨੂੰ ਘਰ ਵਾਸਤੇ ਚਾਹੀਦੀ ਉਹ ਟਰਾਲੀ ਲਿਆਉਂਦੇ ਤੇ ਆਪਣੀ ਲੈ ਜਾਂਦੇ ਨੇ। ਜਿਹੜੀ ਇਹ ਵੇਚਦਾ ਪਿਆ ਆ ਜਿਹੜਾ ਮਾਲ ਜਾ ਕੇ, ਇਹਦੇ ਵਿੱਚ ਵੀ ਪਠਾਨਕੋਟ ਨਾਲੋਂ ਕਿਤੇ।
ਮੇਰਾ ਨਾਮ ਲਾਡੀ ਤਾਲਪੁਰਾ ਜੀ, ਮੈਂ ਇੱਥੋਂ ਲਾਗੋਂ ਪਿੰਡ ਦਾ ਰਹਿਣ ਵਾਲਾ ਜੀ। ਇੱਥੇ ਰੇਤ ਖੇਤ ਦਾ ਪਹਿਲਾਂ ਜਨਾਬ ਕੰਮ ਚੱਲਿਆ ਜੀ, ਲੋਕਾਂ ਨੂੰ ਬਹੁਤ ਫਾਇਦਾ ਹੋਇਆ, ਲੋਕਾਂ ਦਾ ਨੁਕਸਾਨ ਬਹੁਤ ਹੋਇਆ ਕਾਫੀ, ਘਰ ਢਹਿ ਗਏ ਲੋਕਾਂ ਦੇ, ਡੰਗਰ ਰੁੜ੍ਹ ਗਏ। ਉਹਦੇ ਵਿੱਚ ਹੁਣ ਡੀਸੈਲਟਿੰਗ ਦਾ ਕੰਮ ਚੱਲ ਰਿਹਾ ਜੀ ਦਰਿਆ ਦੇ ਵਿੱਚ। ਸਰਕਾਰ ਨੇ ਬਹੁਤ ਲਾਹੇਵੰਦ ਕੰਮ ਕੀਤਾ ਜਨਾਬ। ਇਹਦੇ ਵਿੱਚ ਇਹ ਵੀ ਹੜ੍ਹ ਆਉਣ ਦਾ ਖਤਰਾ ਤੇ ਸਿਰ ਤੇ ਮੰਡਰਾ ਰਿਹਾ ਅਜੇ ਵੀ। ਹੁਣ ਜੇ ਦਰਿਆ ਦੀ ਸਫਾਈ ਹੋ ਜਾਏਗੀ, ਲੋਕਾਂ ਦੇ ਟੁੱਟੇ ਘਰਾਂ ਨੂੰ ਰੇਤ ਚੱਲ ਜਾਏਗੀ, ਉਹਨਾਂ ਦੇ ਘਰ ਬਣ ਜਾਣਗੇ, ਇਹਦਾ ਨਿਕਾਸ ਵਧੀਆ ਹੋ ਜਾਏਗਾ, ਪਾਣੀ ਪਿੱਛੋਂ ਆਏਗਾ, ਅੱਗੇ ਲੰਘ ਜਾਏਗਾ। ਅਸੀਂ ਤੇ ਇਹੋ ਸਰਕਾਰ ਅੱਗੇ ਮੰਗ ਕਰਦੇ ਵੀ ਤੁਹਾਡਾ ਬਹੁਤ ਵਧੀਆ ਉਪਰਾਲਾ ਜੀ, ਇਹ ਹੋਣਾ ਵੀ ਚਾਹੀਦਾ ਵਾ, ਕਿਉਂਕਿ ਦਰਿਆ ਲੱਕ ਦੇ ਵਿੱਚੋਂ ਬਹੁਤ ਉੱਚਾ ਹੋ ਗਿਆ। ਇਹ ਜਿੰਨਾ ਡੂੰਘਾ ਹੋਏਗਾ, ਜਿੰਨਾ ਪਾਣੀ ਛੱਡਿਆ ਜਾਏਗਾ, ਇਹਦੇ ਵਿੱਚ ਵਿੱਚ ਅੱਗੇ ਨੂੰ ਲੰਘ ਜਾਏਗਾ ਤੇ ਕਿਸਾਨ ਜਿਹੜੇ ਉਹ ਖਤਰੇ ਦੇ ਘੰਟੀ ਤੋਂ ਬਚ ਜਾਣਗੇ।
ਲੋਕਾਂ ਨੂੰ ਕਿੰਨਾ ਕੁ ਫਾਇਦਾ ਇਲਾਕੇ ਨੂੰ ਜੇ ਇਸ ਤਰੀਕੇ ਨਾਲ
ਇਲਾਕੇ ਨੂੰ ਬੜਾ ਵਧੀਆ ਫਾਇਦਾ ਹੋਇਆ ਜੀ। ਪਹਿਲਾਂ ਦੇ ਕਾਫੀ ਲੋਕਾਂ ਦੇ ਘਰ ਵੀ ਢਹਿ ਗਏ, ਕਮਾਦ, ਗੰਨਾ ਵਗੈਰਾ ਸਭ ਤਬਾਹ ਹੋ ਗਿਆ ਜੀ। ਹੁਣ ਇਹ ਡੀਸੈਲਟਿੰਗ ਦਾ ਜਿਵੇਂ ਕੰਮ ਚੱਲ ਰਿਹਾ, ਲੋਕਾਂ ਨੂੰ ਆਸਾਨੀ ਹੋ ਗਈ, ਲਾਗੋਂ ਰੇਤ ਮਿਲ ਰਹੀ ਹੈ। ਪਠਾਨਕੋਟ ਬਹੁਤ ਮਹਿੰਗਾ ਜੀ, ਉੱਥੇ ਪੈਂਡਾ ਬੜਾ 100, 150, 200 ਕਿਲੋਮੀਟਰ ਦੂਰ ਦਾ ਜੀ। ਜਿਹਦੇ ਕੋਲ ਵਾਹਣ ਹੈ ਨੀਗਾ, ਉਹਨੂੰ ਡਬਲ ਪੈਸੇ ਦੇਣੇ ਪੈ ਰਹੇ ਆ। ਇੱਥੋਂ ਕੋਈ ਸਾਡੇ ਕੋਲ ਲਾਗੋਂ ਮੰਗ ਕੇ ਵੀ ਰੇਤ ਲੈ ਕੇ ਜਾ ਸਕਦਾ। ਇਲਾਕੇ ਨੂੰ ਬਹੁਤ ਲਾਹੇਵੰਦ ਕੰਮ ਹੈ ਜੀ।
ਕੀ ਲੱਗਦਾ ਵੀ ਜਿਹੜੇ ਲੋਕ ਬੇਰੁਜ਼ਗਾਰ ਹੈ ਉਹਨਾਂ ਨੂੰ ਕੋਈ ਰੋਜ਼ਗਾਰ ਮਿਲ ਰਿਹਾ ਜੀ?
ਜਿਹੜੇ ਬੇਰੁਜ਼ਗਾਰ ਹੈ ਜੀ, ਦਿਹਾੜੀ ਦੱਪੇ ਵਾਲੇ, ਉਹ ਵੀ ਕੰਮ ਕਰ ਰਹੇ ਨੇ। ਦਿਹਾੜੀ ਦੱਪੇ ਵਾਲੇ ਨੂੰ ਦਿਹਾੜੀ ਦੱਪਾ ਮਿਲ ਰਿਹਾ, ਜਿਹਦੀ ਛੋਟੀ ਮਸ਼ੀਨਰੀ ਆ ਉਹਦੀ ਕੋਈ ਕਿਸ਼ਤ ਵਗੈਰਾ ਉਤਰ ਜੇਗੀ, ਉਹਦਾ ਵੀ ਰੁਜ਼ਗਾਰ ਚੱਲ ਜੇਗਾ। ਆਹ ਗੱਲ ਆ ਜੀ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਅਰਜਨ ਸਿੰਘ ਆ, ਪਿੰਡ ਮੇਰਾ ਜੱਟਾ।
ਕੀ ਕਹਿਣਾ ਚਾਹੁੰਦੇ ਹੋ, ਡੀਸੈਲਟਿੰਗ ਹੋ ਰਹੀ ਹੈ ਜੀ, ਕਿੰਨਾ
ਅਸੀਂ ਅਰੇ ਸਰਕਾਰ ਬਹੁਤ ਵਧੀਆ ਕਰ ਰਹੀ ਆ, ਰੀਸੈਟਿੰਗ ਕਰ ਰਹੀ ਆ, ਖੁਦਾਈ ਕਰ ਰਹੀ ਆ। ਜੋ ਪਾਣੀ ਅਭੀ ਪੱਧਰ ਲੈਵਲ ਤੇ ਚੱਲ ਰਿਹਾ। ਜੇ ਇੱਧਰ ਬੋਲੋਗੇ ਬਹੁਤ ਜ਼ਿਆਦਾ ਉੱਪਰ ਹੋ ਗਿਆ, ਜੇ ਪਾਣੀ ਆਏਗਾ ਪਿੱਛੋਂ ਤੇ ਬਾਹਰ ਨਿਕਲੇਗਾ।
ਪਹਿਲਾਂ ਹੜ੍ਹਾਂ ਕਰਕੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ ਮਾਲ ਡੰਗਰ ਦਾ, ਬਹੁਤ ਜ਼ਿਆਦਾ ਜਾਨੀ ਮਾਨੀ ਬਹੁਤ ਨੁਕਸਾਨ ਆ। ਬਾਕੀ ਫਸਲਵਾੜੀ ਦਾ ਬਹੁਤ ਨੁਕਸਾਨ ਆ, ਕਮਾਦ ਝੋਨਾ ਸਭ ਖਰਾਬ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਆ।
ਕੀ ਲੱਗਦਾ ਕਿ ਸਮੇਂ ਸਿਰ ਪਹਿਲਾਂ ਖੁਦਾਈ ਹੋਈ ਹੁੰਦੀ ਤੇ ਹੜ੍ਹ ਨਹੀਂ ਆਉਣੇ?
ਜੇ ਅੱਜ ਸਮੇਂ ਸਿਰ ਪਹਿਲਾਂ ਖੁਦਾਈ ਹੋ ਜਾਂਦੀ ਤੇ ਹੋ ਸਕਦਾ ਪਾਣੀ ਜੋ ਪਿੱਛੋਂ ਆਉਂਦਾ ਤਾਂ ਉਹ ਅੱਗੇ ਲੰਘ ਜਾਂਦਾ ਤੇ ਕੁਝ ਮਾਲ ਡੰਗਰ ਵਾਲਾ ਦਾ ਨੁਕਸਾਨ ਨਾ ਹੁੰਦਾ।
ਪੰਜਾਬ ਸਰਕਾਰ ਦਾ ਕਿੱਡਾ ਕੁ ਵਧੀਆ ਉਪਰਾਲਾ ਹੈ?
ਬਹੁਤ ਜ਼ਿਆਦਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਜੋ ਕਰ ਰਹੀ ਆ। ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.